ਪੰਚਾਇਤਿਆ ਸੋਧ ਬਿਲ ਵੀ ਆ ਰਹੇ ਤੇ ਪਹਿਲਾਂ ਹੀ ਅਸੀਂ ਕੈਬਨਿਟ ਦੇ ਵਿੱਚ ਇਹ ਹੋ ਕਰ ਚੁੱਕੇ ਆ ਫੈਸਲਾ ਕਿ ਇਲੈਕਸ਼ਨਾਂ ਜਲਦੀ ਕਰਾਉਣੇ ਪੰਚਾਇਤਾਨੀ ਤੇ ਨਾਲ ਪਿੰਡ ਜਿਹੜੇ ਨੇ ਉਹ ਧੜਿਆਂ ਤੋਂ ਬਚੇ ਰਹਿਣ ਪਿੰਡਾਂ 'ਚ ਕੋਈ ਧੜਿਆਂ ਦੀ ਧੜੇਬੰਦੀ ਕਰਕੇ ਕੋਈ 75126 ਦੇ ਕੇਸ ਉਹ ਨਾ ਹੋਣ ਅਸੀਂ ਕੀਤਾ ਕਿ ਪੰਚਾਇਤ ਦੀਆਂ ਚੋਣਾਂ ਜਿਹੜੀਆਂ ਨੇ ਉਹ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਸਿੰਬਲ ਤੇ ਨਾ ਲੱਗਦੀਆਂ ਉਹਨਾਂ ਨੂੰ ਲੋਕਲ ਆਪਣੇ ਸਿੰਬਲ ਮਿਲਣਗੇ ਇਹਦਾ ਕਾਰਨ ਇਹ ਨਹੀਂ ਹੈ ਕਿ ਅਸੀਂ ਕਿਸੇ ਨੂੰ ਕੋਈ ਬਾਰ ਕਰਨਾ ਚਾਹੁੰਦੇ ਹਾਂ ਤੇ ਪਰ ਇਹਦੇ ਨਾਲ ਇਹ ਹੈ ਕਿ ਸਰਪੰਚ ਜਿਹੜਾ ਉਹ ਪਿੰਡ ਦਾ ਹੋਊਗਾ ਸਰਪੰਚ ਕਿਸੇ ਪਾਰਟੀ ਦਾ ਨਹੀਂ ਹੋਊਗਾ। ਕੀ ਪੰਜੇ ਵਾਲਿਆਂ ਦਾ ਆ ਝਾੜੂ ਵਾਲਿਆਂ ਦਾ ਆ ਹਾਥੀ ਵਾਲਿਆਂ ਦਾ ਨਾ वैसे भी लोकल ਜਿਹੜੀ ਆਪਦੀ ਪੰਚਾਇਤੀ ਜਿਹੜੀ ਚੋਣ ਹੈ ਉਹ ਧਰਿਆ ਤੋਂ ਉੱਪਰ ਹੋਣੀ ਚਾਹੀਦੀ ਹੈ ਮੈਂ ਇੱਕ ਹੋਰ ਗੱਲ ਦੱਸ ਦੇਣਾ 2018 ਦੇ ਵਿੱਚ ਚੋਣਾਂ ਹੋਈਆਂ ਸੀਗੀਆਂ ਇੱਕ ਵੀ ਬੰਦੇ ਨੇ ਕਿਸੇ ਪਾਰਟੀ ਦਾ ਸਿੰਬਲ ਨਹੀਂ ਲਿਆ ਇਹ ਵੀ ਮੰਗਲੀਰ ਕਰ ਦਿੰਦਾ ਇੱਕ ਵੀ ਸਰਪੰਚ ਨੇ ਕਿਸੇ ਵੀ ਪਾਰਟੀ ਦੇ ਸਿੰਬਲ ਤੇ ਸਰਪੰਚ ਜਾਂ ਮੈਂਬਰ ਨਹੀਂ ਲੜੇ ਪਰ ਕਾਨੂੰਨ ਇਹ ਕਹਿੰਦਾ ਜੇ ਉਹ ਮੰਗ ਲੇ ਕਿ ਮੈਨੂੰ ਪੰਜਾ ਦਿਓ ਜੀ ਤਾਂ ਮਨਾਂ ਨਹੀਂ ਕਰ ਸਕਦੇ ਫਿਰ ਉੱਥੇ ਦਿਕਤ ਪੈਂਦੀ ਹੈ ਬਹੁਤ ਸਾਰੇ ਪਿੰਡਾਂ ਨੇ ਮਤੇ ਪਾਏ ਕਿ ਜੇ ਕੋਈ ਸਰਪੰਚ ਕਿਸੇ ਪਾਰਟੀ ਦੇ ਸਿੰਬਲ ਤੇ ਲੜੂਗਾ ਸੋ ਤਾਂ ਬਾਈ ਘੱਟ ਕਰਾਂਗੇ ਸੋ ਇਹ ਗੱਲ ਨਿਬੇੜਨ ਵਾਸਤੇ ਅਸੀਂ ਪਹਿਲੇ ਕਹਿੰਦਾ ਕਿ ਤੁਸੀਂ ਲਾੜੀ ਆਪਣੇ ਮੰਜੇ ਤੇ ਜੱਗ ਤੇ ਜਾਂ ਜਿਹੜੇ ਵੀ ਲੋਕਲ ਚੋਣ ਨਿਸ਼ਾਨ ਨੇ ਉਹ ਤੁਹਾਨੂੰ ਮਿਲਣਗੇ ਤੇ ਹਾਂ ਇੱਕ ਹੋਰ ਮੈਂ ਗੱਲ ਦੱਸ ਦੇਣਾ ਜੇ ਕੋਈ ਇਹ ਜਾ ਵੀ ਹੈਗਾ ਲਾਇਲ ਹੈ ਪਾਰਟੀ ਦਾ ਕਿ ਸਰਪੰਚ ਬਣਨਾ ਪਰ ਮੈਂ ਦੱਸਣਾ ਮੈਂ ਕਿਹਦਾ ਉਹਦੇ ਪੋਸਟਰ ਜਦੋਂ ਛਾਪੂਗਾ ਹਰ ਜਿੱਥੇ ਚੋਣ ਦਾ ਨਿਸ਼ਾਨ ਮਿਲ ਗਿਆ ਉਹਨੂੰ ਮੰਝਾ ਤੇ ਪੋਸਟਰ ਮੰਝੇ ਵਾਲਾ ਛਾਪੂਗਾ ਤਾਂ ਉੱਪਰ ਉਹ ਆਪਣੇ ਵੱਡੇ ਲੀਡਰਾਂ ਦੀ ਫੋਟੋ ਲਾ ਸਕਦਾ ਕਿ ਇਹਦੇ ਨਾਲ ਹੀ ਪਤਾ ਲੱਗ ਜੂਗਾ ਕਿ ਉਹ ਉਹ ਕਿਹੜੀ ਪਾਰਟੀ ਦਾ ਹੈ ਉਹਨੂੰ ਨੁਕਸਾਨ ਹੁੰਦਾ ਵੋਟਾਂ 'ਚ ਉਹਨੂੰ ਫਾਇਦਾ ਹੁੰਦਾ ਉਹਦੀ ਮਰਜ਼ੀ ਹੈ ਸੋ ਪਰ ਉਹਨੂੰ ਹੈ ਜੇ ਕਰਾਰੇ ਬਸ ਹਾਈ ਕੋਰਟ ਦੇ ਵਿੱਚ ਮੇਰੇ ਏਜੀ ਸਾਹਿਬ ਬੈਠੇ ਨੇ ਤੇ ਹਾਈ ਕੋਰਟ ਬਸ ਇਹ ਹਰਿਆਣੇ ਦੀ ਇਲੈਕਸ਼ਨ ਜਿਹੜੀ ਹੈ ਉਹਦਾ ਕਰ ਰਹੇ ਨੇ ਕਾਰਪੋਰੇਸ਼ਨ ਵੀ ਕਾ ਜ਼ਿਲ੍ਹਾ ਪ੍ਰੀਸ਼ਦ ਵੀ ਸਾਰੀਆਂ ਸਾਰੀਆਂ ਆਉਣਗੀਆਂ ਸੋ ਉਦੋਂ ਆਚਾਰ ਆਪਣੀਆਂ ਵੀ ਆਉਣੇ ਦੂਜੀਆਂ ਹੈਨਾ ਉੱਥੇ ਵੀ ਆਉਂਗੇ ਉੱਥੇ ਵੀ ਬਾਜਵਾ ਸਾਹਿਬ ਨੇ ਕਹਿਣਾ ਇਹ ਵੀ ਮੰਜੀ ਚਾੱਕ ਕੇ ਹੁਣ ਸਤੌ ਛੱਡ ਕੇ ਆਉਣਗੇ ਹਾਜੀ ਉਹ ਵੀ ਪਈਆਂ ਬੜੇ ਮੋਕੇ ਮਿਲਣਗੇ ਪਰ ਮੰਜੀ ਉੱਥੇ ਦੀ ਉੱਥੇ ਸੋ ਸਮਝਾਏ ਕਹਿਣਾ ਚਾਹ ਰਾਂ ਕਿ ਸਰਪੰਚੀ ਜਿਹੜੀ ਹੈ ਉਹ ਲੋਕਲ ਹੈ ਸਰਪੰਚੀ ਪਿੰਡ ਦੀ ਹੈ ਹਰ ਰੋਜ਼ ਮੂੰਹ ਮੱਥੇ ਲੱਗਦੇ ਆ ਇੱਕ ਦੂਜੇ ਦੇ ਆਪਾਂ ਕਿਉਂ 40-40 ਲੱਖ ਰੁਪਈਆ ਖਰਚ ਹੋਣ ਲੱਗ ਗਿਆ ਜੀ ਸਰਪੰਚੀ ਦੀਆਂ ਵੋਟਾਂ ਤੇ ਸਰਪੰਚੀ ਦੀਆਂ ਵੋਟਾਂ 40-40 ਲੱਖ 40 ਲੱਖ ਲਾ ਕੇ ਕੱਢੂਗਾ ਕਿੱਥੋਂ ਸਰਪੰਚ ਉਹ ਇਹ ਤਾਂ ਹੋ ਨਹੀਂ ਸਕਦਾ ਕਿ ਉਹ ਨੂੰ ਉਹਨੂੰ ਕੋਈ ਕ腐ਪਸ਼ਨ ਦਾ ਮੌਕਾ ਮਿਲੇ ਜਾਂ ਕੋਈ ਸੋ ਅਸੀਂ ਤਾਂ ਇਹ ਚਾਹੁੰਦੇ ਆ ਇੱਕ ਹੋਰ ਅਸੀਂ ਦੇ ਵਿੱਚ ਮੈਂ ਅਨਾਉਂਸ ਕਰਨਾ ਚਾਹੁੰਦਾ ਅੱਜ ਮੁਕੱਦਸ ਹਾਊਸ ਦੇ ਵਿੱਚ ਜਿਹੜੇ ਪਿੰਡ ਸਰਬਸੰਮਤੀ ਕਰ ਲੈਣਗੇ ਜਿਹੜੇ ਪਿੰਡ ਪੂਰੀ ਪੰਚਾਇਤ ਦੀ ਸਰਸੰਮਤੀ ਕਰ ਲੈਣਗੇ 5 ਲੱਖ ਰੁਪਇਆ ਇਨਾਮ ਵਜੋਂ ਕੈਸ਼ ਜਿਹਨੂੰ ਕਿ ਪੰਚਾਇਤ ਜਿੱਥੇ ਮਰਜ਼ੀ ਵਰਤੇ ਬਾਕੀ ਉਸ ਪਿੰਡ ਨੂੰ ਸਟੇਡੀਅਮ ਜੇ ਸਕੂਲ ਚਾਹੁੰਦੇ ਸਕੂਲ ਹਸਪਤਾਲ ਚਾਹੁੰਦੇ ਹਸਪਤਾਲ ਉਹ ਮਿਲੂਗਾ ਪ੍ਰਾਇਓਰਟੀ ਤੇ ਇਸ ਗੱਲ ਦਾ ਪ੍ਰਤੀਕ ਕਰਕੇ ਕਿ ਇਸ ਪਿੰਡ 'ਚ ਇਕ ਹੈ ਤੇ ਇਸ ਪਿੰਡ ਦੇ ਵਿੱਚ ਫੁੱਟ ਨਹੀਂ ਹੈਗੀ ਤੇ ਇਹ ਇਹ ਇਸ ਪਿੰਡ ਨੇ ਉਹੀ ਕੋਈ ਹੁਣ ਚਾਰੀ ਇੱਕ ਬੰਦਾ ਲਾਉਂਦਾ 30 ਦੂਜਾ ਲਾਊਗਾ ਠੀਕ ਹੈ 20 ਇੱਕ ਹੋਰ ਲਾਉ ਜਾਂ ਲਾਉਣੇ ਪੈਂਦੇ ਆ ਉਹ ਤਾਂ ਉਹਦੀ ਪਿੰਡਾਂ 'ਚ ਤਾਂ ਕਹਿੰਦੇ ਨੇ ਜੀ ਉਹਨੇ ਤਾਂ ਸ਼ੁਰੂ ਕਰਤੀ ਤੁਸੀਂ ਕਿਉਂ ਨਹੀਂ ਕਰਦੇ ਲੈ ਆ ਆ ਤਾਂ ਆਪਣੀ ਡੈਮੋਕ੍ਰੇਸੀ ਹੈ ਵੀ ਭਾਈ ਉਹਨਾਂ ਨੇ ਤਾਂ ਸ਼ੁਰੂ ਕਰਤੀ ਰਾਤ ਤੇ ਤੁਸੀਂ ਕਿਉਂ ਨਹੀਂ ਕਰਦੇ ਫਿਰ ਉਹਨੂੰ ਅਗਲੇ ਦਿਨ ਉਹਨੂੰ ਕਰਨੀ ਪੈਂਦੀ ਹੈ ਫਿਰ ਕੁਆਲਿਟੀ ਤੇ ਆ ਜਾਂਦਾ ਮਹਾਰਾਜ ਹੁਣ ਦੇਸੀ ਨਾ ਕਿੱਥੇ ਚੱਲਦਾ ਜੀ ਹੈ ਸੋ ਇਹ ਤਾਂ ਮਤਲਬ ਏਸੀ ਇਸ ਲੈਵਲ ਤੇ ਜਾਣੇ ਨਹੀਂ ਦੇਣਾ ਚਾਹੁੰਦੇ ਮੈਂਬਰ ਸਰਪੰਚ ਆਪ ਦੇ ਚੁਣੋ ਚੰਗੇ ਬੰਦਿਆਂ ਨੂੰ ਚੁਣੋ ਪੰਚਾਇਤਾਂ ਜਿਹੜੀਆਂ ਉਹ ਨੀ ਨੇ ਨੀਨੇ ਡੈਮੋਕਰੇਸੀ ਦੀ ਜੇ ਪੰਚਾਇਤ ਚੰਗੀ ਹੈ ਤਾਂ ਪਿੰਡ ਚੱਕੀ ਕਰ ਜਾਂਦਾ ਇੱਕ ਹਾਂਸ ਤੇ ਹਾਂਸੜੀ ਕਿਤੇ ਦੂਰ ਉਡਾਰੀ ਮਾਰ ਚੱਲੇ ਸੀਗੇ ਰਸਤੇ 'ਚ ਰਾਤ ਪੈ ਗਈ ਤਾਂ ਹਾਂਸ ਨੇ ਕਿਹਾ ਅਸ ਬੋਰ ਤੇ ਰਾਤ ਕੱਟ ਲੈਣੇ ਆ ਉਸ ਬੋਰ ਤੇ ਬਹਿ ਗਏ ਬੜਾ ਆੜੇ ਦੋੜੇ ਸੁਨਸਰਾ ਉਜਾੜ ਬੋਰ ਉਹ ਕਹਿੰਦੀ ਹਾਂਸੜੀ ਕਹਿੰਦੀ ਹਾਂਸ ਜੀ ਇਸ ਇਲਾਕੇ 'ਚ ਇੰਨਾ ਉਜਾੜ ਕਿਉਂ ਹੈ ਉਹ ਹੰਸ ਕਹਿੰਦਾ ਇਹ ਇੱਥੇ ਉੱਲੂਆਂ ਦਾ ਵਾਸਾ ਹੋਣਾ ਉੱਲੂ ਰਹਿੰਦੇ ਹੋਣ ਇੱਥੇ ਇਹ ਉੱਲੂਆਂ ਕਰਕੇ ਉਜਾੜ ਹੈ ਉੱਲੂ ਜਾੜ ਭਾਲਦੇ ਕੁਦਰਤੀ ਛੱਲੇ ਵਾਲੀ ਟਾਣੀ ਤੇ ਉੱਲੂ ਬੈਠਾ ਸੀ ਇੱਕ ਉਹਨੇ ਸੁਣ ਲਿਆ ਕਹਿੰਦਾ ਮੇਰੇ ਬਰੋਦੀ ਬੋਲੀ ਜਾਂਦਾ ਯਰੇ ਤੇ ਕਹਿੰਦਾ ਉੱਲੂਆਂ ਕਰਕੇ ਹੁੰਦਾ ਜੇ ਤਾਂ ਜਿੱਥੇ ਉੱਲੂ ਵਸਦੇ ਨੇ ਉਜਾੜ ਹੈ ਉੱਥੇ ਸਵੇਰ ਨੂੰ ਜਦੋਂ ਉੱਡਣ ਲੱਗੇ ਉੱਲੂ ਨੇ ਰੋਕ ਲਿਆ ਕਹਿੰਦਾ ਇੱਕ ਮਿੰਟ ਇੱਥੇ ਆਓ ਕਹਿੰਦਾ ਮੇਰੇ ਘਰ ਵਾਲੇ ਨੂੰ ਕਿੱਥੇ ਲੈ ਕੇ ਚੱਲੇ ਆਂ ਉਹ ਕਹਿੰਦਾ ਕੀ ਮਤਲਬ ਕਹ ਜਿਹੜੀ ਤੇਰੇ ਨਾਲ ਹੈ ਮੇਰੀ ਘਰ ਵਾਲੀ ਹੈ ਉਹ ਕਹਿੰਦਾ ਮੈਂ ਹਾਂਸਾ ਹੀ ਹਾਂਸਣੀ ਐ ਤੂੰ ਉੱਲੂ ਐ ਨਾ ਮੇਰੀ ਘਰ ਵਾਲੀ ਐ ਉਹ ਕਹਿੰਦਾ ਸਾਫ਼ਤ ਕਰ ਕਹਿੰਦਾ ਪੰਚਾਇਤ ਬੁਲਾ ਰੰਨੇ ਆ ਪੰਚਾਇਤ ਬੁਲਾ ਲਈ ਜੀ ਕੋਬੜ ਸਰਪੰਚ ਸੀਗੇ ਜੀ ਤੇ ਲੂੰਗੜੀ ਹੋਰੀ ਮੈਂਬਰ ਸੀਗੇ ਜੀ ਕਾਂ ਹੋਰੀ ਵੀ ਹੈਗੇ ਸੀਗੇ ਵਿਚੀ ਤੇ ਰੌਲਾ ਪੈ ਗਿਆ ਵੀ ਦੱਸੋ ਇਹਦੀ ਉਹ ਕਹਿੰਦਾ ਮੇਰੀ ਘਰ ਵਾਲੀ ਐ ਜੀ ਦੇਖੋ ਸਾਡਾ ਰੰਗ ਸਾਡੇ ਖੰਭ ਇੱਕੋ ਜਿਹੇ ਨੇ ਇਹਦੀ ਘਰ ਵਾਲੀ ਕਿਵੇਂ ਹੋਗੀ ਐ ਉਹ ਕਹਿੰਦਾ ਉਹ ਗਲਤ ਤਾਂ ਤੇਰੀ ਸਹੀ ਹੈ ਹੈਗੀ ਤਾਂ ਹਾਂਸ ਦੀ ਘਰ ਵਾਲੀ ਹੈ ਐਨੇ ਨੂੰ ਕਾਂ ਨੇ ਮਾਰਦਾ ਕੰਨ ਚ ਫੂਕ ਉਹ ਕਹਿੰਦਾ ਮਹਾਰਾਜ ਜੀ ਹੈਗੀ ਤਾਂ ਉਸੇ ਦੀ ਹੈ ਪਰ ਤੁਸੀਂ ਇਹ ਦੇਖੋ ਵੀ ਕਿੰਨੀ ਸੋਹਣੀ ਹੈ ਇਹ ਆਪਣੇ ਹਲਕੇ ਚ ਇਲਾਕੇ ਚਾਈ ਹੋਈ ਹੈ ਰੋਜ਼ ਇੱਥੇ ਉੱਡਿਆ ਕਰੂਗੀ ਆਪਾਂ ਦੇਖਿਆ ਕਰਾਂਗੇ ਇਹਨੇ ਹੁਣ ਲੈ ਕੇ ਭੱਜ ਜਾਣਾ ਉਦੋਂ ਮੁੜ ਕੇ ਆਪਾਂ ਨੇ ਕੋਲ ਕੀ ਰਹਿ ਜਾਣਾ ਆਹੀ ਰਹਿ ਜਾਾਂਗੇ ਆ ਕਹਿੰਦਾ ਕਿ ਇਹਨੂੰ ਉੱਲੂ ਦੀ ਡਿਕਲੇਅਰ ਕਰ ਦੋ ਉਹ ਕਹਿੰਦਾ ਠੀਕ ਹੈ ਜੀ ਇਹ ਤਾਂ ਉੱਲੂ ਦੀ ਘਰ ਵਾਲੀ ਹੈ ਚਲੋ ਹੋ ਜੀ ਫੈਸਲਾ ਹੋ ਗਿਆ ਉੱਲੂ ਦੀ ਘਰ ਵਾਲੀ ਹਾਂਸ ਨੂੰ ਬੜਾ ਦੁੱਖ ਲੱਗਿਆ हां ਸੁਟੜ ਲੱਗਿਆ ਤਾਂ ਉਹਨੂੰ ਉੱਲੂ ਕਹਿੰਦਾ ਆ ਜਿਹ ਤਰ੍ਹਾਂ ਲੈ ਜਾ ਆਪਣੀ ਘਰ ਵਾਲੀ ਨੂੰ ਉਹ ਕਹਿੰਦਾ ਵੀ ਯਾਰ ਕਮਾਲ ਐ 2 ਘੰਟੇ ਦਾ ਡਿਬੇਟ ਚ ਲੰਘ ਗਏ ਆਪਣੇ ਉਹ ਕਹੀ ਗਿਆ ਮੇਰੀ ਘਰ ਵਾਲੀਏ ਹੁਣ ਕਹਿੰਦਾ ਤੂੰ ਲੈ ਜਾ ਆਪਣੀ ਘਰ ਵਾਲੇ ਨੂੰ ਕਹਿੰਦਾ ਮੈਂ ਕੋਈ ਏਦਾਂ ਦੀ ਕੋਈ ਤੈਨੂੰ ਬੇਇੱਜ਼ਤੀ ਨਹੀਂ ਕਰਨੀ ਸੀ ਕੁਛ ਨਹੀਂ ਰਾਤ ਨੂੰ ਸੁਣਿਆ ਸੀ ਤੇਰਾ ਕਹਿੰਦਾ ਜਿਹੜਾ ਤੂੰ ਬੋਰਡ ਤੇ ਬੈਠਾ ਬੋਲੀ ਜਾਂਦਾ ਸੀ ਵੀ ਉੱਲੂਆਂ ਕਰਕੇ ਝਾੜ ਹੁੰਦਾ ਕਹਿੰਦਾ ਮੈਂ ਤੈਨੂੰ ਇਹ ਦੱਸਣਾ ਸੀ ਉਜਾੜ ਉੱਲੂਆਂ ਕਰਕੇ ਰਹਿੰਦਾ ਜਿੱਥੇ ਇਹੋ ਜਿਹੀ ਪੰਚਾਇਤਾਂ ਹੋਣ ਉੱਥੇ ਉਜਾੜ ਹੁੰਦਾ ਸੋ ਇਹ ਹਜੇ ਪਚੈਤਾ ਚੁੜੇ ਹੋਈਆਂ ਨੇ ਜਿੱਥੇ ਤੇ ਗਲਤ ਫੈਸਲੇ ਕਰਦਿਆਂ ਹੁਣ ਸੋ ਮੈਂ ਇਹੀ ਕਹਿਣਾ ਕਿ ਜਿਹੜਾ ਸਾਡਾ ਪੰਜਾਬ ਹੈ ਖਾਸ ਤੌਰ ਤੇ ਪਚੈਤੀ ਸਰਪੰਚ ਸਾਹਿਬ ਮਤਲਬ ਬੜੇ ਮਾਣ ਨਾਲ ਲਿਆ ਜਾਂਦਾ ਹੈ ਨਾਮ ਔਰ ਇੱਕ ਵਾਰੀ ਸਰਪੰਚ ਸਾਹਿਬ ਹੱਲ ਪੈ ਜੇ ساری ਉਮਰ ਕਈ ਪੀੜ੍ਹੀਆਂ ਤੱਕ ਸਰਪੰਚਾਂ ਦਾ ਘਰ ਸਰਪੰਚਾਂ ਦਾ ਘਰ ਮੈਂਬਰ ਮੈਂਬਰ ਹੋਣਾ ਵੀ ਬੜੀ ਵੱਡੀ ਪ੍ਰਾਪਤੀ ਕਿ ਮੈਂ ਮੈਂਬਰ ਹਾਂ ਪੰਚਾਇਤ ਦਾ ਐਡੀ ਵੱਡੀ ਇੱਕ ਪੰਚਾਇਤ ਦੀ ਉਸ ਵੇਲੇ ਮਤਲਬ ਪਾਵਰ ਹੁੰਦੀ ਸੀ ਕਿਉਂਕਿ ਪੰਚਾਇਤ ਤੋਂ ਬਾਹਰ ਜਾਂਦੇ ਨਹੀਂ ਸੀ ਫੈਸਲੇ ਪੰਚਾਇਤ ਹੁਣ ਤਾਂ ਸੱਸੇ ਨੂੰ ਆਂਦੇ ਝਗੜੇ ਵੀ ਸੁਪਰੀਮ ਕੋਰਟ ਚ ਫਿਰਦੇ ਆ ਕੋਈ ਕੋਈ ਰੋਕਣ ਵਾਲੀ ਹੈ ਨਹੀਂ ਨਾ ਕਿਸੇ ਦੀ ਮੰਨੇ ਕੋਈ ਚਾਰ ਮੈਂਬਰ ਉਧਰ ਹੋ ਜਾਂਦੇ ਨੇ ਚਾਰ ਉਧਰ ਹੋ ਜਾਂਦੇ ਨੇ ਚਲੋ ਜੀ ਜਿਹੜੇ ਫੈਸਲੇ ਪਹਿਲਾਂ ਪੰਚਾਇਤਾਂ ਚ ਹੁੰਦੇ ਸੀ ਅੱਜ ਸੁਪਰੀਮ ਕੋਰਟ ਚ ਫਿਰਦੇ ਨੇ ਸੋ ਅਸੀਂ ਚਾਹੁੰਦੇ ਹਾਂ ਪੰਚਾਇਤੀ ਸਿਸਟਮ ਨੂੰ ਜਿਹੜਾ ਉਹ ਤਕੜਾ ਕਰੀ ਉਹ ਤਾਂ ਹੋਊਗਾ ਸਰ ਜੇ ਵਧੀਆ ਬੰਦੇ ਚੁਣ ਕੇ ਲੋਕਾਂ ਦੀ ਮਨਪਸੰਦ ਦੇ ਬੰਦੇ ਚੁਣ ਕੇ ਜਿਹੜੇ ਨੇ ਉਹ ਆਉਣਗੇ